ਤੁਸੀਂ ਪਾਸ ਤੁਸੀਂ ਤੁਹਾਡਾ ਤੁਹਾਡਾ ਧੰਨਵਾਦ ਤੁਸੀਂ ਵਕਤ ਦਿੱਤਾ ਨਹੀਂ ਨਹੀਂ ਗੱਲ ਹੈ ਸ਼ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਤੇ ਅੱਜ ਜਿੱਥੇ ਸ਼ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਹੈ ਇਹ ਗੁਰੂ ਗੋਬਿੰਦ ਸਿੰਘ ਜੀ ਤੋਂ ਲੈ ਕੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਤੇ 1699 ਦੀ ਵਿਸਾਖੀ ਵਾਲੇ ਦਿਨ ਉਹਨਾਂ ਨੇ ਸ੍ਰੀ ਨਾਨਕਪੁਰ ਸਾਹਿਬ ਵਿਖੇ ਜਿਹੜਾ ਜੋ ਖਾਲਸੇ ਬੰਦੀ ਸਾਜਨਾ ਕੀਤੀ ਸੀ ਉਹਨਾਂ ਨੇ ਇਹ ਹੀ ਬਾਣਾ ਇਹ ਜਿਹੜਾ ਖਾਲਸੇ ਨੂੰ ਬਖਸ਼ਿਸ਼ ਕੀਤਾ ਖਾਲਸਾ ਅਕਾਲਪੁਰਖੀ ਫੌਜ ਪ੍ਰਗਟ ਜੋ ਖਾਲਸਾ ਪ੍ਰਮਾਤਮਾ ਦੀ ਜੋਤ ਗੁਰੂ ਸਾਹਿਬ ਦੀ ਜਿਹੜੀ ਆਪਾਰ ਕਿਰਪਾ ਦੇ ਨਾਲ ਉਹਨਾਂ ਨੇ ਆਪਨ ਬੌਧਰੀ ਖਾਲਸਾ ਤੋਂ ਪੱਠ ਦਵਤੈ ਰੂਪ ਸਤ ਗੁਰੂ ਗ੍ਰੰਥਾ ਗੁਰੂ ਸਾਹਿਬ ਨੇ ਜਿਹੜਾ ਇਹ ਬਾਣਾ ਖਾਲਸੇ ਨੂੰ ਬਖਸ਼ਿਸ਼ ਕੀਤਾ ਤੇ ਆਗਿਆ ਭਈ ਅਕਾਲ ਕੀ ਤਵੇ ਚਲਾਇਓ ਪੰਥ ਸਭ ਸਿੱਖਨ ਕੋ ਹੁਕਮ ਆਇਆ ਗੁਰੂ ਮਹਾਂਜਨ ਗ੍ਰੰਥ ਉਹਨਾਂ ਨੇ ਆਪਣਾ ਜਿਹੜਾ ਸੀ ਸਰੂਪ ਖਾਲਸੇ ਨੂੰ ਬਖਸ਼ੇ ਕੀਤਾ ਆਪਾਂ ਨੂੰ ਗੁਰੂ ਗ੍ਰੰਥ ਸਾਹਿਬੀ ਦੇ ਲੜਦਾ ਹੈ ਤੇ ਆਪ ਜੀ ਜਿੱਥੇ ਹਰਮੰਦਰ ਸਾਹਿਬ ਦੇ ਦਰਸ਼ਨ ਕਰਦੇ ਹੋ ਸਾਰੇ ਬੜਾ ਔਰ ਚੰਗਾ ਲੱਗਦਾ ਇੱਕ ਤੁਸੀਂ ਸਿੱਖੀ ਸਰੂਪ ਨੂੰ ਤੇ ਹਮੇਸ਼ਾ ਦਸਤਾਰ ਨੂੰ ਆਪ ਕੋ ਕੀਤਾ ਸਤਕਾਰ ਦਿੱਤਾ ਤੇ ਤੁਸੀਂ ਵੀ ਬਹੁਤ ਉਹਦੇ ਵਾਸਤੇ ਧੰਨਤਾ ਦੇ ਲੋਕ ਹੈ ਹੈਨਾ ਗੁਰੂ ਸਾਹਿਬ ਇਸੇ ਤਰ੍ਹਾਂ ਜਿਹੜਾ ਮਹਾਰਾਜ ਨੇ ਸਾਂਝੀ ਵਾਲਤਾ ਦਾ ਉਪਦੇਸ਼ ਦਿੱਤਾ ਤੇ ਗੁਰੂ ਸਾਹਿਬ ਕੋਲ ਰੱਖਣ ਸਾਡੀ ਇਹ ਮਰਿਆਦਾ ਹੈ ਜੀ ਹਾਂਜੀ ਬਸ ਸਾਹਬ ਦੀ ਪਾਇਓ ਜਿੰਦਗੀ ਦੀ ਚਾਹ ਨਹੀਂ ਤੁਸੀਂ ਬਦਾਮਾਂ ਵਾਲੀ ਆ ਸਿੱਧੀ ਦੇਖਾ ਪੂਰੀ ਵੀ ਉਹ ਮਾਂ ਅੰਮਾ ਵਾਲੀ ਛੜਦਾ ਨਹੀਂ ਸਿੱਧੀ ਦੇਖਾਂ ਕਹਿੰਦੇ ਨੇ ਕਾਹ ਕਰੇਗਾ ਜੋਦੀ ਆ ਕੋਈ ਉਹ ਆਪੇ ਹੀ ਆ ਆ ਜਾਵੀ ਨੂੰ ਸਵਾਦ ਲੱਗੀ ਤੋਸ ਪਾ ਦਿੰਦੇ ਨੇ ਨਹੀਂ ਕਰਦੇ ਜੇ ਉਹ ਤੇ ਜਾ ਵੀ ਉਤਾਵੇ ਬਰਕੇ ਨਾਲ ਨਹੀਂ ਗੁਰੂ ਸਾਹਿਬ ਦੀ ਕਿਰਪਾ ਹੈ ਕਾਉਜੀ ਤੇ ਜਿਹੜਾ ਤੁਸੀਂ ਹਮੇਸ਼ਾ ਗੁਰੂ ਸਾਹਿਬ ਦੇ ਆਪਦੇ ਇਹਨੂੰ ਸਿੱਖੀ ਨੂੰ ਜਿਹੜਾ ਬਹਿਲ ਦਿੱਤੀ ਤੇ ਆਪਦੇ ਸਰੂਪ ਨੂੰ ਕਾਇਮ ਰੱਖਿਆ ਹੈ ਬਹੁਤ ਵੱਡੀ ਗੱਲ ਹੈ ਦਾ ਮਾਨ ਨੇ ਮੇਰਾ ਤਾਂ ਵਿਆਹ ਵੀ ਗੁਰਦੁਆਰੇ ਜੀ ਹੋਇਆ ਸੀ ਹਾਂ ਮੇਰੇ ਲੋਕਾਂ ਦੀ ਇਹ ਦਸ਼ਨ ਕਰਕੇ ਹਾਂ ਜੀ ਇਹ ਬਾਦ ਜੀ ਆਪਣੇ ਬਾਦਲੀ ਬੰਦੇ ਅਰਦਾਸ ਕਾਂਗਰਸ ਉਹਦੇ ਤੇ ਹਾਂ ਜੀ ਗੰਗਸਾਹ ਬੀ ਬਾਬਾ ਜੀ ਆਪ ਵੀ ਜੋ ਮਿੰਟ ਤੋ ਕਹਿ ਰਹੇ ਸੀ ਕਿ ਦਰਸ਼ੂ ਕਰਨਾ ਚਾਹੀਦਾ ਜੀ ਜੀ ਬੰਦਾ ਸੋ ਨਾ ਆਪਣੇ ਡਾਈਨ ਨਹੀਂ ਸੀ ਸੈਟ ਨਾ ਰਹੀ ਹਾਂਜੀ ਹਨਾ ਇਹ ਵੀ ਤੋਹੀ ਬਾਅਦ ਚਲੇ ਗਏ ਤੇ ਵਸ ਆਪਣੇ ਜਦੋਂ ਮੇਲ ਹੋਣੇ ਹੁੰਦੇ ਨਹੀਂ ਹਾਂਜੀ ਤੋਹੀ ਬੋ ਕਹਿੰਦਾ ਜਦੋਂ ਵੀ ਹੁਕਮ ਕਰੋਗੇ ਜੀ ਹਜ਼ਰ ਹੋ ਜੂਗਾ ਆ ਬਹੁਤ ਖੁਸ਼ੀ ਕੋਈ ਕਿਆ ਜੀ ਬਾਬੇ ਕਹਿੰਦੇ ਤੁਸੀਂ ਪਟਿਆਲੇ ਕਰਤੀ ਆਣਾ ਮੈਂ ਅੰਮ੍ਰਿਤਸਰ ਸਾਹਿਬ ਆਉਣਾ ਕਰੀ ਹਾਂ ਜੀ ਹਾਂ ਜੀ ਹਾਂ ਜੀ ਮੈਨੂੰ ਇਹ ਇੱਥੇ ਨੇੜੇ ਨਾਲ ਇਤਿਹਾਸਕ ਜਗ੍ਹਾ ਹੈ ਜੀ ਆਪਾਂ ਗੱਲ ਕਰ ਰਹੇ ਹਈ ਨਾ ਹੀ ਨੈਂਸੰਗ ਫੌਜਾਂ ਦੀ ਗੁਰੂ ਸਾਹਿਬ ਨੇ ਇਹੀ ਫੌਜ ਸਾਜੀ ਤੇ ਗੁਰੂ ਦੀਆਂ ਨਾਲ ਦੀਆਂ ਫੌਜਾਂ ਨੇ ਜਿਹੜੀਆਂ ਜਿਹੜਾ ਸ਼੍ਰੋਮਣੀ ਪੰਥਕਾਲੀ ਬੁੱਢਾ ਦਾਗ ਹੈ ਇਹਦਾ ਜਿਵੇਂ ਗੁਰੂ ਹਰਗੋਬਿੰਦ ਸਾਹਿਬ ਜੀ ਜਦੋਂ ਫਵਾਦੀਰ ਦੇ ਕਿਲੇ 'ਚ ਕੈਦ ਸੀ ਉਦੋਂ ਬਾਬਾ ਬੁੱਢਾ ਜੀ 30000 ਫੌਜ ਲੈ ਕੇ ਉਹਨਾਂ ਨੂੰ ਰਿਹਾ ਕਰਾਉਣ ਵਾਸਤੇ ਗਏ ਤੇ ਜਰੂਰ ਹਰਮਨ ਸਾਹਿਬ ਜੀ ਨੇ ਫੌਜ ਦੇਖ ਕੇ ਬਹੁਤ ਖੁਸ਼ ਹੋਏ ਵੀ ਉਹਨਾਂ ਨੇ ਕਿਹਾ ਬਾਬਾ ਬੁੱਢਾ ਜੀ ਤੁਸੀਂ ਇੰਨੀ ਫੌਜ ਲੈ ਕੇ ਆਏ ਹੋ ਤੇ ਉਹਨਾਂ ਨੇ ਕਿਹਾ ਮਾਤਾ ਗੰਗਾ ਜੀ ਦਾ ਹੁਕਮ ਸੀ ਗੁਰੂ ਸਾਹਿਬ ਨੂੰ ਇਹ ਰਿਹਾ ਜੇ ਨਾ ਹੋਣ ਤੇ ਉਹਨਾਂ ਨੂੰ ਜੰਗ ਯੋਧ ਕਰਤੀ ਵੀ ਲਿਹਾਜ਼ ਕਰਵਾ ਕੇ ਜਾਉਣਾ ਉਦੋਂ ਗੁਰੂ ਸਾਹਿਬ ਬੜੇ ਖੁਸ਼ ਹੋਏ ਉਹਨਾਂ ਨੇ ਕਿਹਾ ਬਾਬਾ ਬੁੱਢਾ ਜੀ ਤੁਹਾਡੇ ਨਾਮ ਤੇ ਜਿਹੜਾ ਪੰਸ ਚੰਦੂਗਾ ਜਿਹੜਾ ਰਿੱਧੀਆਂ ਸੁਧੀਆਂ ਨਾਲ ਭਰਪੂਰ ਹੋਊਗਾ ਉਹਦੇ ਪਲੇ ਪਲਾਏ ਜਿਹਨ ਕੀ ਪੁਲੇ ਪੁਲੇ 라કી ਤੇ ਵਾਰਸਰਾ ਪੂਰੇ ਹੋਣਗੇ ਉਹ ਵਜਨ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਤੇ ਉਹਨਾਂ ਨੇ ਪਹਿਲਾ ਬੁੱਢਾ ਦਰਦੇ ਜੇਹਦਾਰ ਬਾਬਾ ਬਨੋਦ ਸਿੰਘ ਜੀ ਨੂੰ ਤਾਪਿਆ ਜਿਨ੍ਹਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਉਹਨਾਂ ਦੀ ਅਗਵਾਈ ਕੀ ਭੇਜਿਆ ਬਾਬਾ ਬਨੋਦ ਸਿੰਘ ਜੀ ਜਿਹੜੇ ਬੁੱਢਾ ਦਰਦੇ ਪੰਦੇ ਜੇਹਦਾਰ ਸੀ ਉਹਨਾਂ ਨੂੰ ਆਸ਼ੀਰਵਾਦ ਸਹਿ ਬਖਸ਼ੇ ਕੀਤੀ ਨਿਸ਼ਾਨ ਨਗਾਰੇ ਬਖਸ਼ੇ ਕੀਤੇ ਹੁਕਮਨਾਮੇ ਤੇ ਜਿਹੜਾ ਉਹਨਾਂ ਨੂੰ ਇਹ ਹੁਕਮ ਕੀਤਾ ਸੀ ਤੁਸੀਂ ਜਿਨ੍ਹਾਂ ਨੇ ਜਿਵੇਂ ਮੈਂ ਵਿਚਰਦਾ ਸੀ ਹੁਮੇ ਵਿਚਰਨਾ ਤੇ ਗੌਗਰੀਬ ਦੀ ਰੱਖਿਆ ਕਰਨੀ ਆ ਸਾਂਝੀ ਵਲਦਤਾ ਦਾ ਉਪਦੇਸ਼ ਦੇਣਾ ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਹੀ ਦਿੱਤਾ ਸੀ ਉਹਨਾਂ ਨੂੰ ਧੋਦਣਾ ਤੇ ਜਿਨ੍ਹਾਂ ਨੇ ਛੋਟੇ ਸਹਿਬਜ਼ਾਦੇ ਨੂੰ ਸ਼ਹੀਦ ਕੀਤਾ ਸੀ ਬਾਬਾ ਜੋਰਾਵਰ ਸਿੰਘ ਜੀ ਬਾਬਾ ਫਜ਼ਲ ਸਿੰਘ ਜੀ ਤੇ ਮਾਤਾ ਗੁਜਰ ਕੌਰ ਜੀ ਨੂੰ ਉਹਨਾਂ ਨੂੰ ਧੋਦਣਾ ਸੀ ਉਹ ਜਿਹੜੇ ਸਮਾਣੇ ਦੇ ਸੀ ਜਲਾਦ ਇਹਨਾਂ ਨੇ ਆਉਂਦਿਆਂ ਪਹਿਲਾਂ ਸਮਾਣਾ ਜਿਹੜਾ ਸੀ ਉਥੋਂ ਉਹ ਜਲਾਦਾਂ ਨੂੰ ਧੋਦਿਆ ਫਿਰ ਖੋਖ ਦੇ ਚੱਪੜ ਚੜੀ ਦੇ ਮਦਾਨ ਤੇ ਵਜੀਰ ਖਾਨ ਨੂੰ ਤੋਲਦਿਆ ਫਿਰ ਜਿਹੜਾ ਉੱਥੇ ਫਦੇ ਦੇ ਢੰਡੇ ਚੜਾਏ ਤੇ ਜਿਹੜੇ ਗੁਰੂ ਸੇਗਵਾ ਦਸ ਸਾਹਿਬ ਜੀ ਦੇ ਅਸੀਂ ਪੜਕਾਤ ਸਾਰੇ ਜਿਹੜੇ ਬੁੱਢਾ ਦਰਦਿਆ ਦੋਨੇ ਤੇ ਗੁਰੂ ਸਾਹਿਬ ਦੀ ਜਿੜੀ ਅਪਾਰ ਕਿਰਪਾ ਦੇ ਨਾਲ ਉਦੋਂ ਤੋਂ ਲੈ ਕੇ ਇਹ ਬੁੱਢਾ ਸਾਹਿਬ ਜੰਦਿਆ ਹੁੰਦਾ ਨਹੀਂ ਤੇ ਇਹ ਜਿਹੜਾ ਅਕਾਲੀ ਫੁੱਲਾ ਸਿੰਘ ਦਾ ਬੁਰਜ ਹੈ ਅਕਾਲੀ ਬਾਬਾ ਫੁੱਲਾ ਸਿੰਘ ਜੀ ਜਿਹੜੇ ਬੁੱਢਾ ਦਲ ਦੇ ਜਥੇਦਾਰ ਸੀ ਪਹਿਲਾਂ ਬੁੱਢਾ ਦਲ ਦਾ ਹੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੁੰਦਾ ਸੀ ਬੁੱਢਾ ਦਲ ਦੇ 10 ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਏ ਨੇ ਤੇ ਉਹਨਾਂ ਨੇ ਹੀ ਜਿਹੜਾ ਜਿਵੇਂ ਹੁਣ ਮਹਾਰਾਜਾ ਰਣਜੀਤ ਸਿੰਘ ਜੇ ਆਪਾਂ ਕਈ ਵਾਰੀ ਗੱਲ ਕਰਦੇ ਸਿੱਖਾਂ ਦੇ ਵੀ ਜੇ ਜਥੇਦਾਰ ਕਿਹੋ ਜਿਹਾ ਹੋਵੇ ਅਕਾਲੀ ਪੂਰ ਦਾ ਸਿੰਘ ਵਰਗਾ ਹੋਵੇ ਇਹ ਮਹਾਰਾਜਾ ਰਣਜੀਤ ਸਿੰਘ ਨੇ ਵੀ ਕੋਈ ਗਲਤੀ ਕੀਤੀ ਤੇ ਉਹਨਾਂ ਨੂੰ ਵੀ ਕੋਲਡਿਆਂ ਦੀ ਸਜ਼ਾ ਥਾਈ ਤੇ ਉਹਨਾਂ ਨੇ ਪ੍ਰਵਾਨ ਵੀ ਕੀਤੀ ਤੇ ਗੁਰੂ ਸਾਹਿਬ ਦੀ ਬੜੀ ਕਿਰਪਾ ਉਹ ਇੱਥੇ ਹੀ ਨਿਵਾਸ ਰੱਖਦੇ ਸੀ ਤੇ ਇੱਥੋਂ ਹੀ ਆਪਣੇ ਉੱਤੇ ਜਾਂਦੇ ਸੀ ਤੇ ਅਕਾਲੀ ਬਾਬਾ ਖੁਦੜ ਸਿੰਘ ਜੀ ਦੇ ਨਾਮ ਦੇ ਨਾਲ ਇਹ ਜਿਹੜਾ ਮਸ਼ਹੂਰ ਹੈ ਛੌਨੀ ਹੈ ਤੇ ਇੱਕ ਨਾਮ ਜਿਵੇਂ ਆ ਸਥਾਨ ਹੈ ਗੁਰੂ ਹਰਵਿੰਦਰ ਸਾਹਿਬ ਜੀ ਇੱਥੇ ਜਿਹੜੇ ਜੰਗੀ ਅਭਿਆਸ ਕਰਾਉਂਦੇ ਸੀ ਇਹਦਾ ਮਾਲਾਖੜਾ ਸਾਹਾ ਮੱਦੀ ਦਾ ਤੇ ਤੁਸੀਂ ਆਏ ਬਹੁਤ ਮੈਂ ਤਾਂ ਇਹ ਕਹਿਣ ਲੱਗਿਆ ਸੀ ਉਹ ਬੜੀ ਵੀ ਪੁਰਾਣੀ ਰਹੀ ਗਈ ਹੈ ਆਪਾਂ ਫੇਰ ਬਾਬਾ ਜੀ ਨੂੰ ਕਹਾਂ ਤੱਕ ਦਾ ਜੱਥੇ ਦਾ ਗੋਣਾ ਚਾਹੀਦਾ ਤਾਂ ਹੀ ਸਭ ਠੀਕ ਚੱਲੂਗਾ ਹਾਂ ਸਹੀ ਹੈ ਬਿਲਕੁਲ ਬਿਲਕੁਲ ਨਿਸ਼ਾਨੇ ਤੇ ਆਪ ਜੀ ਨੇ ਬਸਨ ਕੀਤਾ ਬਿਲਕੁਲ ਨਹੀਂ ਹੁਣ ਤਾਂ ਇਹਨਾਂ ਨੇ ਸਿਆਸਤ ਕਰਤੀ ਸਾਰੇ ਹੀ ਹਾਂ ਜੀ ਹਾਂ ਜੀ ਬਿਲਕੁਲ ਤਾਂ ਉਹਦੇ ਵਿੱਚ ਫਿਰ ਪਰਮਾਰਥ ਕਦੇ ਕਦੇ ਪਿੱਛੇ ਰਹਿ ਜਾਂਦੀ ਹੈ ਬਿਲਕੁਲ ਜੀ ਤੁਹਾਡੇ ਵਰਗੇ ਮਹਾਪੁਰਸ਼ ਅਗਰ ਸਭੋ ਇੱਕ ਦੂਜੇ ਨਾਲ ਪ੍ਰੇਮ ਪਿਆਰ ਸਰਦਾਰ ਵਧਣਾ ਚਾਹੀਦਾ ਇਹ ਨਹੀਂ ਹੋਣਾ ਚਾਹੀਦਾ ਆਪਣੇ ਜਿਹੜਾ ਜੇ ਆਪ ਵੀ ਨੇ ਸਰਕਾਰ ਨਾਲ ਹਨਾ ਆਇਓ ਤੇ ਤੁਹਾਡਾ ਆਪਣੇ ਬਹੁਤ ਜੀ ਆਇਆਂ ਹਨਾ ਤੁਸੀਂ ਹਮੇਸ਼ਾ ਜੇ ਇੱਥੇ ਆਇਓ ਇੱਕ ਆਪਣੇ ਤੁਹਾਨੂੰ ਇੰਨੀ ਤੁਸੀਂ ਤੁਹਾਡੀ ਸਿੱਕੀ ਸੇਪਤੀ ਤੁਸੀਂ ਵੀ ਆਪ ਦੇ ਤੁਹਾਡੇ ਵੀ ਚੇਤੇ ਵਾਲਤੇ ਨੇ ਪਰ ਜੇ ਤੁਸੀਂ ਨੇ ਸਿੰਘਾਂ ਨੂੰ ਐਨਾ ਸਰਕਾਰ ਦਿੱਤਾ ਹੈ ਹਨਾ ਇਹ ਗੁਰੂ ਦੀ ਲਾਲ ਦੀ ਫੌਜ ਨੂੰ ਸਰਕਾਰ ਦਿੱਤਾ ਹੈ ਤੇ ਗੁਰੂ ਸਾਹਿਬ ਨੇ ਸਜਾਇਆ ਹੈਗਾ ਹਾਂ ਜੀ ਧੰਨਵਾਦ ਤੇ ਵਾਸਤੇ ਤਾਂ ਮਾਨ ਲੋਗੇ ਆਹਰ ਵਿੱਚ ਗੁਰੂ ਗੋਵਿੰਦ ਸਿੰਘ ਜੀ ਨੇ ਜਦੋਂ 96 ਕਰੋੜ ਖਾਲਸਾ ਉਹਨਾਂ ਨੇ ਕਿਹਾ ਨਾ ਹੋਣਾ ਗੁਦਾਨ ਸਿੰਘ ਜੀ 100 ਸਾਖੀ ਚ ਲੈ ਕੇ ਤੇ ਆਪਣੇ ਗੁਰੂ ਸਾਹਿਬ ਨੂੰ ਵਜਨ ਕੀਤੇ ਗੁਰੂ ਸਾਹਿਬ ਜੀ ਫਨੇ 96 ਕਰੋੜ ਕਦੋਂ ਹੋਊਗਾ ਉਹਨਾਂ ਨੇ ਕਿਹਾ ਮੈਂ ਹਵਾਈ ਇਹੋ ਜੀ ਚਲਾ ਦੂੰਗਾ ਚੀਨ ਮਚੀਨ ਸ਼ੀਨ ਜਰ ਲੀਣਾ ਉੱਤਰ ਦੇਸ਼ ਪਿਆਨਾ ਕੀਣਾ ਖਾਲਸੇ ਦੀ ਜਿਹੜੀ ਹੈ ਰਾਸਤ 96 ਕਰੋੜ ਦੀ ਗੁਰੂ ਸਾਹਿਬ ਨੇ ਮਾਲ ਠੀਕਰੀ ਅਜੂਤਾਂ ਜਵਾ ਕੀ ਤੇਰੀ ਹੈ ਤੇ ਉਹ ਹਵਾ ਜਿਹੜੀ ਐਂ ਚਲਨੀ ਹੈ ਜਿਵੇਂ ਆਜ ਕੀ ਆਏ ਉਹ ਹਵਾ ਉਹ ਨਹੀਂ ਉਹ ਸਭ ਤੇ ਆਟੋਮੈਟ ਕੀ ਹਵਾ ਚੱਲ ਜਾਣੀ ਹੈ ਤੇ ਉਹ ਸਾਰੇ ਸਿੱਖ ਬਣਨਗੇ ਨਿਹੰਗ ਸਿੰਘ ਇਹ ਜਿਹੜੇ ਬਾਣੇ ਚ ਉਦੋਂ ਸਾਰੀਆਂ ਉਦੋਂ ਹੀ ਹੋਣਾ ਰਾਜ ਕਰੇਗਾ ਖਾਲਸਾ ਆਪੀ ਰਹੇ ਨਾ ਕੋਵੇ ਉਹ ਬਾਤਾਂ ਮਿਲਾਂਗੇ ਬੜੀ ਚੱਲਦੀ ਹੋਵੇ ਉਹ ਉਧਰ ਨੂੰ ਦੋ ਰਿਹਾ ਨਾ ਜਿਵੇਂ ਜਿੱਥੇ ਸਿੱਖ ਜੀ ਸਾਬ ਨੇ ਜਿਹੜੇ ਨਿਸ਼ਾਨ ਨਗਾਰਾ ਤੇ ਗੁਰੂ ਸਾਹਿਬ ਦੇ ਹੱਥ ਲਿਖੇ ਸਰੂਪ ਗੁਰੂ ਦਾ ਸਾਹੂ ਬਾਬਾ ਜੀ ਦਾ ਇਹ ਸਾਹਿਬ ਇਹ ਗੁਰੂ ਗਬਿੰਦ ਸਿੰਘ ਜੀ ਦੀ ਹੈ ਉਹ ਪਰੰਪਰਾ ਉਹ ਚੱਲਦੀ ਹੈ ਦਸਵੇਂ ਪਾਤਸ਼ਾਹ ਨੇ ਬਚਨ ਕੀਤਾ ਸੀ ਕਿ ਜਿੰਨਾਂ ਕੋਲ ਆਖੀ ਸਾਹਿਬ ਤੇ ਨਿਸ਼ਾਨ ਨਗਾਰਾ ਹੋਊਗਾ ਕੋਈ ਪੰਥ ਦੀ ਗਗਵਾਈ ਕਰੇ ਬਹੁਤ ਬੁਸ਼ੀਆਂ ਬਹੁਤ ਬੁਸ਼ੀਆਂ ਆਵਿਨਿਆ ਹਲੋ ਜਾਵੀ ਸਤ ਸ੍ਰੀ ਅਕਾਲ ਆਲੋ ਜਾਵੀ ਸਤ ਸ੍ਰੀ ਅਕਾਲ ਆਲੋ ਜਾਵੀ ਬਾਬਾ ਜੀ ਦਾ ਕਾਰਜ ਭਾਈ ਆਹ ਲੋ ਬਾਈ ਥੈਂਕ ਯੂ ਜੀ ਬਈ ਤੇ ਸਾਬਕ ਗੁਰਿੰਦਰ ਸਿੰਘ ਜੀ ਰਾਧਾ ਸਵਾਮੀ ਵਿਆਸ ਵਾਲੇ ਇੱਥੇ ਆਏ ਸ਼੍ਰੋਮਣੀ ਪੰਥਕਾਦੀ ਬੁੱਢਾ ਦਲ ਪੰਜਵਾਂ ਤਖਤ ਦੇ ਮਾਝੇ ਦੇ ਹੈੱਡ ਕੁਆਰਟਰ ਗੁਰਦੁਆਰਾ ਸ਼ਹੀਦ ਅਕਾਲੀ ਪਾਪਾ ਬੁੱਢਾ ਸਿੰਘ ਜੀ ਗੁਰਦੁਆਰਾ ਮੱਲ ਅਖਾੜਾ ਸਹਿ ਪਾਸ਼ਾਹੀ ਛੇਵੀਂ ਸ੍ਰੀ ਅਮਰitsar ਸਾਹਿਬ ਤੇ ਉੱਥੇ ਆ ਕੇ ਉਹਨਾਂ ਨੇ ਦਰਸ਼ਨ ਕੀਤੇ ਗੁਰਦਰਾ ਬੁਰਜ ਅਕਾਦੀ ਬਾਬਾ ਹੁੰਦਾ ਸਿੰਘ ਜੀ ਨਹਿنگ ਸਿੰਘਾਂ ਦੇ ਪਿਆਰ ਤੇ ਸਤਕਾਰ ਦੇ ਨਾਲ ਉਹਨਾਂ ਨੇ ਜਿੱਥੇ ਸ਼ਰੋਮਣੀ ਪੰਥ ਅਕਾਲੀ ਬੁੱਢਾ ਦਲ ਦੇ ਇੱਕ ਮਾਨ ਤੇ ਸਤਕਾਰ ਦੇ ਨਾਲ ਇੱਥੇ ਆਏ ਨੇ ਤੇ ਬੁੱਢਾ ਦਲ ਵੱਲੋਂ ਸ਼ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਇਹਨਾਂ ਨੂੰ ਬਹੁਤ ਜੀ ਆਇਆਂ ਧੰਨਵਾਦ ਨਾਲ ਹੀ ਬੇਨਤੀ ਕਰਦਾ ਜਿਵੇਂ ਆਪਾਂ ਇੱਕ ਜਿਹੜੀ ਹੈ ਮਾੜੀ ਸੋਚ ਤੋਂ ਉੱਪਰ ਉੱਠ ਕੇ ਤੇ ਚੰਗੀ ਸੋਚ ਨੂੰ ਧਾਰਨ ਕਰੀਏ ਖਾਲਸਾ ਅਕਾਲਪੁਰਖ ਕੀ ਫੌਜ ਪ੍ਰਗਟਿਓ ਖਾਲਸਾ ਪਰਮਾਤਮ ਕੀ ਮੋਜ ਗੁਰੂ ਸਾਹਿਬ ਜੀ ਨੇ ਸਾਂਝੀ ਵਾਲਤਾ ਦਾ ਉਪਦੇਸ਼ ਦਿੱਤਾ ਤੇ ਮਹਾਰਾਜ ਨੇ ਕਿਹਾ ਸੀ ਮੈਂ ਇੱਕ ਇਹੋ ਜੀ ਜਿਹੜੀ ਹਵਾ ਚਲਾਉਂਗਾ ਚੀਨ ਮਚੀਨ ਛੀਨ ਜਬ ਲੀਨਾ ਉੱਤਰ ਦੇਸ਼ ਪਿਆਨਾ ਕੀਨਾ ਪਾਪ ਸਮੂਹਮ ਵਿਨਾਸ਼ਨ ਕੋ ਕਲਕੀ ਅਵਤਾਰ ਕਹਾਵਾਂਗੇ ਤੋ ਕਾਛ ਤਰੰਗ ਸੋ ਪਛ ਬੜੋ ਕਰ ਕਾਲ ਕਿਰਪਾਨ ਖਪਾਵਾਂਗੇ ਨਿਕਸੇ ਜਿਵ ਕੇਹਰ ਪਰਬਤ ਤੇ ਤਾ ਸੋਬ ਦਿਵਾਲਾ ਪਾਵਾਂਗੇ ਬੜਾ ਭਾਗ ਭਇਆ ਇਹ ਸੰਭਲ ਕੇ ਹਾਜੂ ਹਰ ਮੰਦਰ ਆਵਾਂਗੇ ਗੁਰੂ ਦੀਆਂ ਇਹ ਲਾੜਦੀਆਂ ਨਿਹੰਗ ਸਿੰਘ ਫੌਜਾਂ ਖਾਲਸਾ ਅਕਾਲਪੁਰਖੀ ਫੌਜ ਪ੍ਰਗਟਿਓ ਖਾਲਸਾ ਬਰਮਾਤਮ ਕੀ ਮੋਜ ਬਾਬਾ ਜੀ ਆਏ ਨੇ ਇਹਨਾਂ ਦਾ ਬਹੁਤ ਧੰਨਵਾਦ ਜੀ ਆਆਂ ਨਾਲ ਬੇਨਤੀ ਕਰਦਾ ਮੈਨੂੰ ਇਹ ਵੀ ਪਤਾ ਹੈ ਵੀ ਜਿਹੜੇ ਆ ਆਪਣੇ ਅੱਜ ਕੱਲ੍ਹ ਕਈ ਗੰਦੇ ਲੋਕ ਹੁੰਦੇ ਨੇ ਪਰ ਜਿਹੜੀ ਗੁਰੂ ਸਾਹਿਬ ਦੇ ਉਹ ਵਚਨ ਨੇ ਬਾਬਾਈਂ ਪ੍ਰਚਾਰ ਕਰ ਰਹੇ ਨੇ ਸਿੱਖੀ ਸਰੂਪ ਹੈ ਇਹਨਾਂ ਨੇ ਹਰਮੰਦਰ ਸਾਹਿਬ ਵੀ ਆ ਕੇ ਮੱਥਾ ਟੇਕਦੇ ਨੇ ਦਰਸ਼ਨ ਕਰਦੇ ਨੇ ਹੁਣ ਸ਼ਹੀਦ ਆਕਾਲੀ ਬਾਬਾ ਫੂਲਾ ਸਿੰਘ ਜਿਹੜੇ ਸ਼ਰੋਣੀ ਪੰਥ ਅਕਾਲੀ ਬੁੱਢਾ ਦਲ ਦੇ 6ਵੇਂ ਜਥੇਦਾਰ ਸੀ ਸ੍ਰੀ ਅਕਾਲ ਤਖਤ ਸਾਹਿਬ ਦੇ 6ਵੇਂ ਜਥੇਦਾਰ ਸੀ ਸਾਰੀ ਇਹਨਾਂ ਨੂੰ ਹਿਸਟਰੀ ਪੂਰੀ ਪਤਾ ਨਿਹੰਗ ਸਿੰਘਾਂ ਪ੍ਰਤੀ ਨਿਹੰਗ ਸਿੰਘਾਂ ਦੀਆਂ ਕਿੰਨੀਆਂ ਕੁਰਬਾਨੀਆਂ ਨੇ ਨਿਹੰਗ ਸਿੰਘ ਹਮੇਸ਼ਾ ਜਿਹੜਾ ਸਚਾਈ ਤੇ ਪੇਰਾ ਦਿੰਦੇ ਨੇ ਨਰੋਲ ਬਾਬਾ ਜੀ ਇੱਕ ਉਹਨੂੰ ਪ੍ਰੇਮ ਪਿਆਰ ਨੂੰ ਵਧਾਉਣ ਵਾਸਤੇ ਇੱਥੇ ਆਏ ਨੇ ਮਹਾਪੁਰਖ ਕੋਈ ਇਹੋ ਜਿਹਾ ਕੋਈ ਸਿਆਸੀ ਕੋਈ ਇਹਨਾਂ ਨੇ ਗੰਦ ਨਹੀਂ ਕੀਤੀ ਨਾ ਕੋਈ ਸਾਰੇ ਮਹਾਪੁਰਖ ਇੱਥੇ ਹਾਜ਼ਰ ਨੇ ਬਾਬਾ ਜੀ ਇੱਕ ਪ੍ਰੇਮ ਪਿਆਰ ਗੁਰੂ ਦੀਆਂ ਲਾੜਦੀਆਂ ਫੌਜਾਂ ਪ੍ਰਤੀ ਬਹੁਤ ਸਤਿਕਾਰ ਇਹਨਾਂ ਨੇ ਪ੍ਰਗਟ ਕੀਤਾ ਬਹੁਤ ਧੰਨਵਾਦ ਬਾਬਾ ਜੀ ਤੁਸੀਂ ਆਏ ਹੋ ਖਾਸ ਕਰਕੇ মিডিਆ ਵਾਲੇ ਇਹ ਗੱਲ ਦਾ ਧਿਆਨ ਰੱਖਣ ਕਈ ਵਾਰੀ ਦੇਖਦੇ ਨੇ ਮਹਾਰਾਜ ਦੀ ਉਹ ਵਜਨ ਧਿਆਨ ਚ ਰੱਖਨੇ ਨੇ ਮਹਾਰਾਜ ਨੇ ਕਿਹਾ ਸੀ ਮੈਂ ਇਹੋ ਜੀ ਹਵਾ ਜਲਾ ਦੂੰਗਾ ਸੋਚਾ ਹੀ ਖਾਲਸਾ ਜਿਹੜਾ ਪ੍ਰਗਟ ਹੋਣਾ ਤੇ ਇਹ ਖਾਲਸਾ ਜਿਹੜਾ ਇਹਦੇ ਵਿੱਚ ਹੋਰ ਵੀ ਵਾਧਾ ਹੋਣਾ ਦਿਨ ਦੁਗਣੀ ਗੁਰੂ ਸਾਹਿਬ ਕਿਰਪਾ ਕਰਨ ਹਮੇਸ਼ਾ ਖਾਲਸਾ ਮਹਾਂਪੁਰਖਾਂ ਦਾ ਪ੍ਰੇਮ ਪਿਆਰ ਬਣਿਆ ਰਵੇ ਸੋ ਅੱਜ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਦੇ ਇਸ ਸਥਾਨ ਤੇ ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਜੀ ਬੁਰਜ ਉਸ ਸਥਾਨ ਤੇ ਆ ਕੇ ਇਹਨਾਂ ਨੇ ਦਰਸ਼ਨ ਜਿੱਥੇ ਕੀਤਾ ਨੇ ਤੇ ਉੱਥੇ ਹੀ ਨਾ ਦਾ ਬਹੁਤ ਅਸੀਂ ਸਤਕਾਰ ਵੀ ਜੀਆਂ ਆ ਆ ਵੀ ਕਰਦੇ ਆ ਬਾਬਾ ਜੀ ਬਹੁਤ ਬਹੁਤ ਜੀਆਂ ਆ ਤੇ ਨਾਲ ਆ ਜਿਹੜੇ ਆਪਣੇ ਆਪ ਜੀ ਨੂੰ ਤੇ ਬੁੱਢਾ ਦਲ ਨਿਹੰਗ ਸਿੰਘਾਂ ਦਾ ਜਿਹੜਾ ਇਤਿਹਾਸ ਉਹ ਆਪ ਜੀ ਨੂੰ ਆਪਣੇ ਗੁਰੂ ਗੋਬਿੰਦ ਸਿੰਘ ਜੀ ਤੋਂ ਲੈ ਕੇ ਤੇ ਇਹ ਸਾਰੇ ਸਾਰੇ ਇਕੱਠੇ ਘਟ ਕੇ ਆ ਸਮਾ ਇੱਥੇ ਰੱਖ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਬਾਬਾ ਜੀ ਦਾ ਕਿ ਇਹਨਾਂ ਨੇ ਵਕਤ ਦਿੱਤਾ ਔਰ ਦਰਸ਼ਨ ਦਿੱਤੇ ਸਾਡੀ ਤਾਂ ਹਰ ਵਕਤ ਇਹੀ ਇੱਛਾ ਹੈ ਕਿ ਮਿਮਾਨੇ ਹੋ ਕੇ ਸੇਵਾ ਭਾ ਦੇ ਨਾਲ ਚੱਗੇ ਵਾਹ ਇਹ ਸਾਰੇ ਜਥੇਦਾਰ ਜਿੰਨੇ ਵੀ ਬੁੱਢਾ ਦਲ ਦੇ ਇਹ ਜਥੇਦਾਰ ਹੋਏ ਨੇ 14ਵੀਂ ਜਗ੍ਹਾ ਤੇ ਦਾਸ ਜਿਹੜਾ ਸੇਵਾ ਨਿਭਾ ਰਿਹਾ ਬੁੱਢਾ ਦਲ ਦੇ ਜਥੇਦਾਰ ਵਜੋਂ ਤੇ ਇਹ ਜਥੇਦਾਰ ਸਹਿਬਾਨਾਂ ਤੇ ਇਹ ਨਿਹੰਗ ਸਿੰਘ ਸੰਦੇਸ਼ ਅਕਾਲੀ ਬਾਬਾ ਫੂਲਾ ਸਿੰਘ ਜੀ ਸ਼ਹੀਦ ਜਿਨ੍ਹਾਂ ਦਾ 200 ਸਾਲਾ ਸ਼ਹੀਦੀ ਸ਼ਤਾਬਦੀ ਜਦੋਂ ਮਨਾਈ ਸੀ ਤੇ ਇਹ ਸੋਵੀਨਰ ਛਾਪਿਆ ਸੀ ਨਿਹੰਗ ਸਿੰਘ ਸੰਦੇਸ਼ ਦੇਸ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਦੇਵਾ ਸੰਗਤਾਂ ਨੂੰ ਜਿਹੜਾ ਬਾਬਾ ਜੀ ਬਾਬਾ ਵਿਆਸ ਵਾਲੇ ਆਏ ਨੇ ਦੇਖੋ ਸਿੱਖੀ ਦਾ ਉਹਨਾਂ ਨੇ ਕਿੰਨਾ ਪ੍ਰਚਾਰ ਨਿਰਾਇ ਹੀ ਨਹੀਂ ਸੋਚਣਾ ਚਾਹੀਦਾ ਵੀ ਬਾਬਾ ਜੀ ਆਪਣੇ ਠੀਕ ਆਪ ਦਾ ਆਪ ਦਾ ਸਾਰੇ ਸਤਿਕਾਰਯੋਗ ਧਰਮ ਨੇ ਤੇ ਪਰ ਤੁਹਾਨੂੰ ਆਪਣੇ ਹਮੇਸ਼ਾ ਗੁਰੂ ਸਾਹਿਬ ਦੇ ਆਕੇ ਨਮਸਕਾਰ ਕਰਦੇ ਨੇ ਬਹੁਤ ਸਤਿਕਾਰ ਦਿੰਦੇ ਨੇ ਬਹੁਤ ਧੰਨਵਾਦ ਹੋਰ ਭਾਈ ਕੀ ਜਦੋਂ ਵੀ ਆਓ ਤੇ ਜਰੂਰ ਬੁਲਾਉਂਦੇ ਰਹਿਣਾ ਜੀ ਮਿਲਦੇ ਰਹਿਣਾ ਬਾਈ ਬਰਫ ਨੇ ਸਮਨੇ ਆ ਬਹੁਤ ਸ਼ੁਕਰੀਆ ਆਨੰਦਪਰਮਿਤ ਅੱਜ ਆ ਜਿਹਨੇ ਕਿਰਪਾ ਕੀਤੀ ਹੈ ਨਹੀਂ ਹਾਸਿਲ ਆਓ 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 ਬਹੁਤ ਹੀ ਸੋਨੇ ਹਾਂ ਸੋਨ ਸਿਰਕਾਰ ਜਕਾਰੇ ਜਾਵੇ ਨਿਹਾਲ ਹੋ ਜਾਵੇ ਸ਼ਹੀਦ ਸਿੰਘਾਂ ਦੇ ਮਾਣ ਨੂੰ ਭਾਵੇ ਤੇਰੀਆਂ ਨਾਲ ਇੱਕ ਉਸਨਾਂ

ਆਓ ਜੀ ਬਹੁਤ ਬਹੁਤ ਤਾਹਫਾ ਤੁਸੀਂ ਜੀ ਆਇਆਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਵਾਹਿਗੁਰੂ ਬਹੁਤ ਸਾਹਿਬ ਸਾਹਿਬ ਵਾਹਿਗੁਰੂ ਜੀ ਕੀ ਫਤਿਹ ਕੋਈ ਨਹੀਂ ਇਹਨਾਂ ਨੇ ਮੈਨੂੰ ਇੱਕ ਫੋਟੋ ਖਾਂਚਾ ਦੇ ਦੇ ਆਰੇ ਥੋੜਾ ਛੱਡ ਦਿਓ ਹਾਂਜੀ ਹਾਂਜੀ ਮੈਨੂੰ ਡਾਢੀ ਚਲੋ ਚਲੋ ਰਾਹ ਛੱਡੀ ਚਲੋ